ਮਾਨਯੋਗ ਅਦਾਲਤ ਵੱਲੋਂ ਥਾਣਾ ਸਿਟੀ ਪੁਲਿਸ ਵੱਲੋਂ ਜ਼ਮੀਨੀ ਮਾਮਲੇ ਕਰੋੜਾਂ ਰੁਪਏ ਦਾ ਸੌਦਾ ਕਰਕੇ ਲਾਲਚ ਵਿੱਚ ਆ ਕੇ ਜ਼ਮੀਨ ਅੱਗੇ ਮਹਿੰਗੇ ਭਾਅ ਉੱਤੇ ਕਿਸੇ ਹੋਰ ਕੰਪਨੀ ਨੂੰ ਵੇਚਣ ਅਤੇ ਰਜਿਸਟਰੀ ਕਰਵਾ ਕੇ ਧੋਖਾਧੜੀ ਕਰਨ ਦੇ ਮਾਮਲੇ ਵਿੱਚ ਕੰਪਨੀ ਦੇ ਡਾਇਰੈਕਟਰਾਂ ਸਣੇ 7 ਵਿਅਕਤੀਆਂ ਦੇ ਖਿਲਾਫ ਧਾਰਾ 406, 420, 120 ਆਈਪੀਸੀ ਤਹਿਤ ਦਰਜ ਕੇਸ ਵਿੱਚ ਥਾਣਾ ਸਿਟੀ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਕਰਨ ਦੇ ਹੁਕਮ ਜਾਰੀ ਕੀਤੇ ਹਨ। ਇਸ ਮੌਕੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਸ਼ਿਕਾਇਤਕਰਤਾ ਨਛੱਤਰ ਸਿੰਘ ਵਾਸੀ ਪਿੰਡ ਸੈਦਪੁਰ ਅੰਬਾਲਾ ਸਿਟੀ ਅਤੇ ਜਤਿੰਦਰ ਸਿੰਘ ਨੋਨੀ ਵਾਸੀ ਸਨੀ ਇਨਕਲੇਵ ਜ਼ੀਰਕਪੁਰ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
क्या नाम है आपका जी?
राम रक्षा सिंह। राम रक्षा सिंह।
कहाँ रहते हो आप?
अभी तो गगन विहार फेज 3 में।
ठीक है। ये जो टीडीआई का मैटर है, उसमें आपका क्या रोल है?
मैं यूनियन का महासचिव हूँ, धागा मिल मजदूर यूनियन का।
ठीक है।
हमने इनके साथ 17 में जो है कि समझौता किया था 11 करोड़ का।
ठीक है जी।
कोई दिक्कत आ गई जिसमें पेमेंट इन्होंने जो दिया दिया, बाकी पेमेंट दिल्ली वाले बोले हम देंगे। हमारे को लिस्ट दिए कि हम ये पेमेंट कर चुके हैं, ये बाकी है। उन्होंने आज तक हमारा 2 करोड़ के लगभग पेमेंट अभी तक नहीं दिए। जब भी बात होती है कहते हैं आज दे दूंगा, कल दे दूंगा जी। अगर हमको 1-2 महीने में नहीं देते हैं, हम दोबारा कब्जा करेंगे। हमारा सारा केस इंदौर हाई कोर्ट में चलता था, हमने कोई केस अभी विड्रॉल नहीं किया है।
कितने लोग हो तुम्हारी यूनियन में?
7 मेंबर हैं, जिसमें एक एक्सपायर हो चुका है।
7?
7।
ਟੋਟਲ ਮੈਂਬਰ ਕਿੰਨੇ ਆ?
मेंबर 7 है।
आप जो की जो यूनियन है धागा मिल वाली, ये कब से आप इस यूनियन में रहते हो?
मैं 1996 से।
1996 से वहाँ पर हो आप?
जी।
आप वहाँ पर काम कर रहे थे पहले भी?
जी।
कितनी पेमेंट बनती है आपकी अभी?
अभी हमारी 2 करोड़ के लगभग बनती है।
जो आपको मिली नहीं अभी?
मिली नहीं।
ਸੈਲਰੀਜ਼ ਵਗੈਰਾ ਕੋਈ?
नहीं, नहीं, नहीं। जो हमारा 22.17 लेबर कॉलोनी था, उस पर हाई कोर्ट के द्वारा हमको आदेश हुआ था कि कोई कोर्ट से आदेश नहीं होगा खाली करने का। वो खाली करने का समझौता हमने नक्षत्र और जितेंद्र जी से किया। कोई दिक्कत आने के वजह से जो पेमेंट हमको ज़्यादातर यही दिए हैं, कुछ पेमेंट रह गया तो वो बोले कि ये पेमेंट हम देंगे दिल्ली वाले, और वो हमको लिस्ट बना के दिए, जो लिस्ट मेरे पास पड़ी है। उन्होंने आज तक वो ना कोई पेमेंट दिया और ना कोई।
अभी जो मौजूद है वहाँ पर टीडीआई कंपनी जो अपने प्लाट बेच रही है, इस बारे में आपकी उनसे बात हुई है?
जी, नहीं, उनसे मैं कोई बात नहीं किया।
कि फिर आप वहाँ कब्जा कैसे करोगे?
कब्जा कर सकते हैं, कोर्ट का आर्डर है हमारा, कोर्ट से ले लेंगे, इंदौर हाई कोर्ट से आर्डर ले लेंगे।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ।
ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਸੰਬੰਧ ਦੇ ਵਿੱਚ ਕਰ ਰਹੇ ਹੋ?
ਅਸੀਂ ਇੱਥੇ ਜਿਹੜੀ ਕਨੌਟ ਪਲੇਸ ਦੇ ਨਾਂ ਤੇ ਇੱਕ ਰਾਜਪੁਰੇ ਦੇ ਵਿੱਚ ਪ੍ਰੋਜੈਕਟ ਕੱਟਿਆ ਜਾ ਰਿਹਾ, ਅਸੀਂ ਉਹਦੀ ਰਿਗਾਰਡਿੰਗ ਅਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਜਿਹੜੇ ਰਾਜਪੁਰੇ ਦੇ ਵਾਸੀ ਨੇ, ਉਹ ਠੱਗੇ ਜਾ ਰਹੇ ਨੇ, ਵੀ ਉਹ ਪਲਾਟ ਖਰੀਦ ਰਹੇ ਨੇ, ਕਿਉਂ ਜਦੋਂ ਕਿ ਉਹ ਪ੍ਰੋਜੈਕਟ ਹੈ ਦੇ ਵਿੱਚ ਮਤਲਬ ਕਿ ਜ਼ਮੀਨ ਦੀ ਡਿਸਪਿਊਟ ਹੈ ਉਹਦੇ ਵਿੱਚ। ਇਹ ਜ਼ਮੀਨ ਅਸੀਂ ਪਹਿਲਾਂ ਆਪ ਖਰੀਦੀ ਸੀਗੀ 2017 ਦੇ ਵਿੱਚ। 29/8/2017 ਨੂੰ ਸਾਡਾ ਇਹਨਾਂ ਦਾ ਐਗਰੀਮੈਂਟ ਹੋਇਆ ਸੀਗਾ। ਇਹ ਜ਼ਮੀਨ ਜਿਹੜੀ ਹੈ ਪਹਿਲਾਂ ਸ੍ਰੀ ਓਮ ਜੀ ਇਨਫਰਾਸਟ੍ਰਕਚਰ ਪ੍ਰਾਈਵੇਟ ਲਿਮਟਿਡ ਦੇ ਨਾਂ ਤੇ ਸੀਗੀ ਤੇ ਉਹਦੇ ਨਾਲ ਜਦੋਂ ਅਸੀਂ ਐਗਰੀਮੈਂਟ ਕੀਤਾ, ਐਗਰੀਮੈਂਟ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਲੇਬਰ ਬੈਠੀ ਸੀਗੀ, ਜੋ ਕਿ ਪਿਛਲੇ 30 ਸਾਲਾਂ ਦੇ ਵਿੱਚ ਸੀਗੀ, ਕਿਉਂਕਿ ਇਹਨਾਂ ਦਾ ਕੋਈ ਵੀ ਜਿਹੜਾ ਦਾ ਆਦਮੀ ਸੀਗਾ, ਇਹਨਾਂ ਦਾ ਕੰਪਨੀ ਦਾ ਕੋਈ ਵੀ ਮੈਨੇਜਮੈਂਟ ਦਾ ਬੰਦਾ ਐਂਟਰ ਨਹੀਂ ਹੋ ਸਕਦਾ ਸੀਗਾ। ਉਹਦੇ ਵਿੱਚ ਇੱਕ ਲੇਬਰ ਕਲੋਨੀ ਸੀਗੀ। ਲੇਬਰ ਕਲੋਨੀ ਹੋਣ ਕਰਕੇ ਇਹਨਾਂ ਨੇ ਐਜ਼ ਵੇਅਰ ਐਜ਼ ਬੇਸਿਸ ਤੇ ਖਰੀਦੀ ਸੀ ਕੰਪਨੀ ਇਹ। ਤੇ ਉਸ ਤੋਂ ਬਾਅਦ ਜਦੋਂ ਇਹ ਗੱਲਬਾਤ ਹੋਈ ਸਾਰੀ ਸਾਰੀ ਇਹਨਾਂ ਨਾਲ, ਅਸੀਂ ਇਹਨਾਂ ਨਾਲ 98 ਕਰੋੜ ਦੇ ਵਿੱਚ 29/8/17 ਨੂੰ ਅਸੀਂ ਇਹਨਾਂ ਤੋਂ ਪਰਚੇਜ਼ ਕੀਤੀ ਇਹ ਜ਼ਮੀਨ।
ਬਾਅਦ 'ਚ, ਹਾਂ, ਬਾਅਦ ਚ ਲੇਬਰ ਨੂੰ ਪੈਸੇ
ਬਾਅਦ ਦੇ ਵਿੱਚ ਨਾਲੇ ਇਹਨਾਂ ਨਾਲ ਇੱਕ ਇਹ ਵੀ ਐਗਰੀਮੈਂਟ ਹੋਇਆ ਵੀ ਜਿਹੜੀ ਇਹ ਲੇਬਰ ਬੈਠੀ ਹੈ, ਤੁਸੀਂ ਖਾਲੀ ਕਰਾਓਗੇ, ਪੈਸੇ ਦੇ ਕੇ ਖਾਲੀ ਕਰਾਓਗੇ, ਜਿੰਨੀ ਉਹਨਾਂ ਦੀ ਬਣਦੀ ਰਕਮ ਹੈ, ਉਹਨਾਂ ਦੀ ਨੌਕਰੀ ਦੇ ਮੁਤਾਬਕ ਜਿੰਨੇ ਪੈਸੇ ਬਣਦੇ ਨੇ, ਉਹਨਾਂ ਨੂੰ ਪੈਸੇ ਦਿੱਤੇ ਜਾਣਗੇ।
ਪੈਸੇ ਦੇ ਕੇ।
ਤੇ ਅਸੀਂ ਉਹਨਾਂ ਨਾਲ ਇੱਕ ਲੇਬਰ ਇਹਨਾਂ ਨੂੰ ਵਿੱਚ ਗੱਲਬਾਤ ਕਰਕੇ ਅਸੀਂ ਲੇਬਰ ਯੂਨੀਅਨ ਹੈ ਜਿਹੜੀ ਧਾਗਾ ਮਿਲ ਮਜ਼ਦੂਰ ਯੂਨੀਅਨ ਹੈ, ਉਹਨਾਂ ਨਾਲ ਸਾਡਾ ਐਗਰੀਮੈਂਟ ਹੋਇਆ, ਜਿਹਦੇ ਵਿੱਚ ਇਹਨਾਂ ਦੇ ਸਾਰੇ ਆਪ ਕੰਪਨੀ ਦੇ ਵੀ ਨਾਲ ਮੈਂਬਰ ਸੀਗੇ, ਜਿਹੜੇ ਪਾਰਟਨਰ ਸੀ, ਕੁਝ ਮੈਂਬਰ ਸੀ, ਉਹ ਮਜ਼ਦੂਰ ਸੀਗੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਐਗਰੀਮੈਂਟ ਹੋਇਆ, ਜੋ ਕਿ 11 ਕਰੋੜ ਰੁਪਏ ਦਾ ਐਗਰੀਮੈਂਟ ਸਾਡਾ ਇਹਨਾਂ ਨਾਲ ਹੋਇਆ। ਲੇਬਰ ਨੂੰ ਅਸੀਂ ਉਹਨਾਂ ਦੀ ਨੌਕਰੀ ਮੁਤਾਬਕ ਪੈਸੇ ਦੇ ਕੇ ਬਾਹਰ ਉਹਨਾਂ ਦੀ ਮਰਜ਼ੀ ਦੇ ਨਾਲ
ਜੋ ਯੂਨੀਅਨ ਨੇ ਕਿਹਾ।
ਹਾਂ, ਵਿਹਲੀ ਕਰਾਈ ਅਸੀਂ, ਖਾਲੀ ਕਰਾਈ ਆ, ਖਾਲੀ ਕਰਾਉਣਾ ਸ਼ੁਰੂ ਕਰਤਾ। ਐਗਰੀਮੈਂਟ ਹੋਇਆ, ਵਿਦ ਐਗਰੀਮੈਂਟ ਹੋਇਆ। ਐਗਰੀਮੈਂਟ ਦੇ ਵਿੱਚ ਮਜ਼ਦੂਰੀ ਉਹਨਾਂ ਨਾਲ ਐਗਰੀਮੈਂਟ ਹੋਇਆ। ਉਹਦੇ ਵਿੱਚ ਇਹਨਾਂ ਦੇ ਜੋ ਮੈਂਬਰ ਸੀਗੇ, ਉਹ ਵੀ ਮੌਜੂਦ ਸੀਗੇ, ਸਤਪਾਲ ਬਾਂਸਲ ਸੀ, ਹੋਰ ਪ੍ਰਸੇਸ਼ ਆਰੀਆ ਹੋਏ ਗਏ ਤੇ ਉਹਨਾਂ ਦਾ ਐਫੀਡੇਵਿਟ ਵੀ ਲਏ ਗਏ ਨਾਲ, ਉਹ ਮੌਜੂਦ ਹੋਇਆ।
ਲੈ ਗਏ।
ਫਿਰ ਅਸੀਂ ਬਾਏ ਲਾ ਸਾਰੇ ਲੇਬਰ ਯੂਨੀਅਨ ਨੂੰ ਤੋਂ ਪੁੱਛ ਕੇ, ਉਹਨਾਂ ਮੁਤਾਬਕ ਉਹਨਾਂ ਤੋਂ ਐਫੀਡੇਵਿਟ ਲੈ ਕੇ, ਵਿਦ ਮੂਵੀ ਗ੍ਰਾਫ ਹੋਈ ਹੈ, ਨਾਲ ਹੋਈ ਹੈ ਸਾਰੀ ਮੂਵੀ ਵੀਡੀਓਗ੍ਰਾਫੀ ਹੋ ਕੇ, ਉਹਨਾਂ ਨੂੰ ਮੁਤਾਬਕ ਬਣਦੇ ਪੈਸੇ ਉਹਨਾਂ ਨੂੰ ਦੇ ਕੇ ਅਸੀਂ ਬਾਹਰ ਇਕੱਲੇ ਇਕੱਲੇ ਨੂੰ ਕੱਢਿਆ ਗਿਆ। ਉਹਨਾਂ ਦਾ ਸਮਾਨ ਕੁਆਟਰ ਸੀਗੇ ਅੰਦਰ, ਉਹ ਖਾਲੀ ਕਰਾਏ ਗਏ ਵਿਦਇਨ ਦੀ ਲਾ ਨੂੰ ਨਾਲ ਹਾਜ਼ਰ ਜ਼ਾਹਰ ਕਰਕੇ ਸਾਰਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਖਾਲੀ ਕਰਾਏ ਆ। ਉਹ ਖਾਲੀ ਕਰਾਉਣ ਦੇ ਵਿੱਚ ਜਦੋਂ ਕੁਝ ਲੇਬਰ ਰਹਿ ਜਾਂਦੀ ਹੈ ਬਾਕੀ, ਉਹਨਾਂ ਨੇ ਕੁਝ ਬੰਦੇ ਉਹਨਾਂ ਦੇ ਵਿੱਚੋਂ ਬਾਗੀ ਹੋ ਕੇ ਉਹ ਹਾਈ ਕੋਰਟ 'ਚ ਕੇਸ ਪਾ ਦਿੰਦੇ ਆ।
40 ਕੁ ਬੰਦੇ।
40 ਕੁ ਬੰਦੇ ਤਕਰੀਬਨ, 40 ਬੰਦੇ ਸੀ ਜੀ।
40 ਕੁ।
40 ਬੰਦੇ ਖਾਲੀ ਕੇਸ ਪਾ ਦਿੰਦੇ ਆ।
ਲੰਬਾ ਚਲੇ ਗਿਆ।
ਥੋੜਾ ਲੰਬਾ ਚਲੇ ਗਿਆ। ਉਹਦੇ ਮੁਤਾਬਕ ਅਸੀਂ ਇੱਕ ਮਿੰਟ ਰੁਕ ਜਾਓ।
ਸਰ, ਕੀ ਨਾਮ ਹੈ ਤੁਹਾਡਾ?
ਮੈਂ BC Saini, advocate from Chandigarh.
Sir, ਇੱਕ ਪਲੈਟੀਨਮ ਸਮਾਰਟ ਬਿਲਡਰ ਵੱਲੋਂ ਜਿਹੜਾ ਕੇਸ ਕੀਤਾ ਗਿਆ ਸੀਗਾ, ਕਿਸ ਸੰਬੰਧ ਦੇ ਵਿੱਚ ਕੀਤਾ ਗਿਆ ਸੀ, ਕਦੋਂ ਕੀਤਾ ਗਿਆ ਸੀਗਾ?
ਇਹ ਪਲੈਟੀਨਮ ਸਮਾਰਟ ਬਿਲਡਕੌਨ ਕੰਪਨੀ ਜੋ ਹੈ, ਇਹਨਾਂ ਨੇ ਸਾਨੂੰ ਹਾਇਰ ਕੀਤਾ ਸੀਗਾ ਕਿ ਇਹਨਾਂ ਦਾ 29/8/2017 ਨੂੰ 42.17 ਏਕੜ ਜਗ੍ਹਾ ਜੋ ਰਾਜਪੁਰਾ ਕੋਰਟ ਦੇ ਬਿਲਕੁਲ ਸਾਹਮਣੇ ਹੀ ਹੈਗੀ ਹੈ, ਕਿ ਇਹ ਸਾਨੂੰ as is where is basis, ਯਾਨੀ ਜਿੱਦਾਂ ਹੈ ਉੱਦਾਂ ਹੀ ਲੈਣੀ ਪਊਗੀ, ਕਿਉਂਕਿ ਲੇਬਰ ਯੂਨੀਅਨ ਦੇ ਵਰਕਰਾਂ ਦਾ ਕਬਜ਼ਾ ਉੱਤੇ। 98 ਕਰੋੜ ਦਾ ਐਗਰੀਮੈਂਟ ਟੂ ਸੈੱਲ ਹੋਇਆ ਔਰ ਉਹ ਐਗਰੀਮੈਂਟ ਟੂ ਸੈੱਲ the copy ਇਹਨਾਂ ਨੂੰ ਦਿੱਤੀ ਨਹੀਂ, ਕਿਉਂਕਿ ਇਹਨਾਂ ਦੇ ਇਨਕਮ ਟੈਕਸ ਰੇਡ ਪੈ ਗਈ। ਸਾਡੇ ਕੋਲ ਅਖਬਾਰ ਦੇ ਵਿੱਚ ਜੋ ਇਨਕਮ ਟੈਕਸ ਰੇਡ ਦੀਆਂ ਨਿਊਜ਼ ਆਈਟਮ ਉਹ ਹੈਗੀਆਂ, 7 ਕਰੋੜ ਰੁਪਈਆ ਕੈਸ਼ ਪਕੜਿਆ ਗਿਆ ਔਰ 5 ਕਿਲੋ ਸੋਨਾ ਵੀ ਪਕੜਿਆ ਗਿਆ। ਉਹ ਰਿਕਾਰਡ ਸਾਡੇ ਕੋਲ ਅਵੇਲੇਬਲ ਹੈ।
ਇਹ ਦਿੱਲੀ ਵਾਲੀ ਕੰਪਨੀ?
ਦਿੱਲੀ ਵਾਲੀ JBM group ਸੀ, ਜੈ ਭਾਰਤ।
ਜੈ ਭਾਰਤ ਮਰੂਤੀ।
ਹਾਂਜੀ, ਉਹਨਾਂ ਦੇ ਜਿਹੜੇ ਅਫੀਸ਼ੀਅਲ ਡਾਇਰੈਕਟਰ ਵਗੈਰਾ ਸੀ, ਉਹਨੇ ਕਿਹਾ ਕਿ ਇਸ ਵੇਲੇ ਰੇਡ ਪਈ ਹੋਈ ਹੈ ਤੇ ਜਿਹੜੇ ਤੁਹਾਡੇ ਚੈੱਕ ਤੁਸੀਂ ਸਾਨੂੰ ਦਿੱਤੇ ਆ ਐਜ਼ ਏ ਅਰਨੈਸਟ ਮਨੀ, ਉਹ ਅਸੀਂ ਨਹੀਂ ਲਗਾ ਰਹੇ, ਸਾਨੂੰ ਕੈਸ਼ ਦੀ ਲੋੜ ਹੈ, ਕੈਸ਼ ਦਿਓ। ਇਹਨਾਂ ਨੇ ਕੁਝ ਪੇਮੈਂਟਾਂ 5-6 ਕਰੋੜ ਦੀਆਂ ਇੱਦਾਂ ਕੀਤੀਆਂ ਹੋਈਆਂ ਟਰਸਟ ਦੇ ਉੱਪਰ, ਉਹਦੀ ਕੋਈ ਰਸੀਦ ਇਹਨਾਂ ਨੂੰ ਦਿੱਤੀ ਨਹੀਂ, ਐਗਰੀਮੈਂਟ ਦੀ ਕਾਪੀ ਇਹਨਾਂ ਨੂੰ ਦਿੱਤੀ ਨਹੀਂ। ਕਹਿੰਦੇ ਬਾਅਦ 'ਚ ਦੇ ਦਾਂਗੇ, ਸਤਪਾਲ ਬਾਂਸਲ ਕੋਲ ਰਖਾ ਦਿੰਦੇ ਲੋਕਰ 'ਚ। ਉਹ ਰਖਾਤੀ, ਇਹ ਵੀ ਕਹਿੰਦੇ ਚਲੋ ਠੀਕ ਹੈ, ਹੋ ਜਾਊਗਾ ਨਾਰਮਲ ਤਾਂ ਦੇ ਦੇਣਗੇ। ਅੱਜ ਤੱਕ ਕਾਪੀ ਨਹੀਂ ਦਿੱਤੀ। ਅਸੀਂ ਮਾਨਯੋਗ ਕੋਰਟ ਦੇ ਵਿੱਚ ਵੀ ਲਿਖ ਕੇ ਦਿੱਤਾ ਕਿ ਉਹ ਜਿਹੜਾ ਐਗਰੀਮੈਂਟ ਟੂ ਸੈੱਲ ਹੈ, ਇਹਨਾਂ ਦੀ ਕਸਟਡੀ 'ਚ ਹੈ ਤੇ ਕੋਰਟ ਵਿੱਚ ਪੇਸ਼ ਕੀਤਾ ਜਾਵੇ। ਇਹਨਾਂ ਨੇ ਅੱਜ ਤੱਕ ਪੇਸ਼ ਨਹੀਂ ਕੀਤਾ, ਕਿਉਂਕਿ ਇਹਨਾਂ ਦੀ ਮਨਸ਼ਾ ਠੀਕ ਨਹੀਂ ਹੈ। ਇਹਨਾਂ ਨੇ ਬੜੀ ਕਲੈਵਰ ਡਿਵਾਈਸ ਕੀਤੀ ਕਿ ਤੁਸੀਂ ਇਹ ਲੇਬਰ ਯੂਨੀਅਨ ਤੋਂ 42.17 ਏਕੜ ਜਗ੍ਹਾ ਖਾਲੀ ਕਰਾਓ, ਤੁਸੀਂ ਪੈਸਾ ਜੋ ਵੀ ਲਗਾਓਗੇ ਅਸੀਂ ਤੁਹਾਡੇ ਅਰਨੈਸਟ ਮਨੀ ਵਿੱਚੋਂ ਐਡ ਕਰ ਲਵਾਂਗੇ। ਇਹਨਾਂ ਨੇ 11 ਕਰੋੜ ਦਾ ਉਹਨਾਂ ਨਾਲ ਐਗਰੀਮੈਂਟ ਕੀਤੀ ਹੈ, ਸੱਤ ਲੇਬਰ ਯੂਨੀਅਨ ਸੀਗੀਆਂ, ਕਿ ਐਜ਼ ਕੰਪਨਸੇਸ਼ਨ ਵਰਕਰ ਨੂੰ ਦੇਣਗੇ, ਉਹ ਜ਼ਮੀਨ ਖਾਲੀ ਕਰਵਾਉਣਗੇ। ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਉਹ ਕੰਮ ਸ਼ੁਰੂ ਕਰਨ ਤੋਂ ਬਾਅਦ ਹੋਰ ਵੀ ਕਈ ਖਰਚੇ ਗਏ, ਇਹਨਾਂ ਦੇ ਆਫਿਸ ਦਾ ਹੈ, ਚਾਰ ਦੀਵਾਰੀ ਹੈ ਜੀ, ਉਹ ਕਰਦੇ ਕਰਦੇ ਇਹਨਾਂ ਦਾ ਟੋਟਲ 12 ਕਰੋੜ 24-25 ਲੱਖ ਰੁਪਇਆ ਲੱਗ ਗਿਆ। ਤੇ ਉਹ ਲੱਗਣ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਲੜ ਨਹੀਂ ਫੜਾਇਆ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜੋ ਕਲੇਮ ਹੈ, ਅਸੀਂ ਇਹਨਾਂ ਨੂੰ ਜ਼ਮੀਨ ਦੇਣੀ ਨਹੀਂ ਹੁਣ, ਕਿ ਜ਼ਮੀਨ ਤਾਂ ਖਾਲੀ ਹੋ ਹੀ ਗਈ ਹੈ, 30-40 ਬੰਦੇ ਨੇ ਨਹੀਂ ਖਾਲੀ ਕੀਤੀ, ਉਹ ਅਸੀਂ ਕਰਵਾ ਲਾਂਗੇ। ਉਹ ਵੀ ਇਹਨਾਂ ਤੋਂ ਕਰਵਾ ਲਏ, 5-5 ਲੱਖ ਰੁਪਏ ਦੀ ਪੇਮੈਂਟ ਕਰਕੇ ਖਾਲੀ ਕਰਵਾ ਲਈ। ਤੇ ਉਹ ਪ੍ਰੋਜੈਕਟ ਜਿਹੜਾ ਇਹ ਸਿਲਵਰ ਸਿਟੀ ਦੇ ਨਾਂ ਤੇ ਬਣਾਉਣੇ ਜਾ ਰਹੇ ਤੇ ਪਲੈਟੀਨਮ ਸਮਾਰਟ ਬਿਲਡਕੌਨ, ਉਹ ਪ੍ਰੋਜੈਕਟ ਨੂੰ ਹਾਈਜੈਕ ਇਹਨਾਂ ਨੇ ਕਰਤਾ with a very clever device. Shri Om ji Infrastructure and Projects Private Limited ਦੀ ਇੱਕ ਐਸੋਸੀਏਟਡ ਕੰਪਨੀ ਹੈਗੀ ਹੈ ਪੰਪੋਸ਼ ਪਲੈਨਰਸ ਐਂਡ ਇਨਫਰਾਸਟ੍ਰਕਚਰ ਲਿਮਟਿਡ। ਉਹਨਾਂ ਨੇ ਉਹੀ ਜ਼ਮੀਨ ਜਿਹੜੀ ਇਸ ਵੇਲੇ ਲੇਬਰ ਦੇ ਕਬਜ਼ੇ ਤੋਂ ਖਾਲੀ ਹੋ ਚੁੱਕੀ ਸੀ, 98 ਕਰੋੜ ਦੀ ਬਜਾਏ 70-80 ਕਰੋੜ ਦੇ ਵਿੱਚ ਉਹਨੂੰ ਟ੍ਰਾਂਸਫਰ ਕਰਤੀ। ਔਰ ਪੰਪੋਸ਼ ਪਲੈਨਰ ਦੇ ਜਿਹੜੇ ਡਾਇਰੈਕਟਰ ਹੈਗੇ ਆ, ਉਹੀ ਡਾਇਰੈਕਟਰ ਸ਼੍ਰੀ ਓਮ ਜੀ ਇੰਡਸਟਰੀ ਦੇ ਵੀ ਹੈਗੇ ਆ। ਐਕਚੁਅਲੀ ਦੇਖਿਆ ਜਾਵੇ ਤਾਂ this is a sham deal.
ਮਤਲਬ ਇਹਨਾਂ ਦਾ ਕਲੇਮ ਨੂੰ ਫਰਸਟ੍ਰੇਟ ਕਰਨ ਵਾਸਤੇ ਇੱਕ ਫਰਜ਼ੀ ਡੀਲ ਕੀਤੀ ਗਈ ਹੈ ਕਿ ਅਸੀਂ ਕਹਿੰਦੇ ਅਸੀਂ ਤਾਂ ਹੁਣ ਤਾਂ ਪੰਪੋਸ਼ ਹੈ, ਅਸੀਂ ਤਾਂ ਓਮ ਜੀ ਸੀਗੇ।
ਮਤਲਬ ਫਰਾਡ ਕੀਤਾ ਗਿਆ।
ਫਰਾਡ ਕੀਤਾ ਗਿਆ ਕਿ ਇਹਨਾਂ ਦਾ ਪੈਸਾ ਦੇਣਾ ਨਹੀਂ, ਇਹ ਤੁਰੇ ਫਿਰੇ ਜਾਣ ਜਿੱਧਰ ਮਰਜ਼ੀ। ਹੁਣ ਇਹ ਛੋਟੇ ਛੋਟੇ ਇਨਵੈਸਟਰ ਹੈ, ਇਹਨਾਂ ਨੇ ਕਿਸੇ ਨੇ ਕਰੋੜ, ਕਿਸੇ ਨੇ 2 ਕਰੋੜ ਲੱਗ ਕੇ ਪੈਸਾ ਇਹਨਾਂ ਖਰਚ ਕਰ ਲਿਆ ਔਰ ਇਹ ਸਫਰ ਕਰ ਰਹੇ ਹੈ। ਫਿਰ ਇਹਨਾਂ ਨੇ ਐਸਐਸਪੀ ਪਟਿਆਲਾ ਕੋਲ ਇਹਦੀ ਕੰਪਲੇਂਟ ਦਰਜ ਕਰਵਾਈ, ਲੇਕਿਨ ਕਾਰਵਾਈ ਪਹਿਲਾਂ ਨਹੀਂ ਹੋਈ। ਫਿਰ ਇਹ ਉੱਪਰ ਉੱਤੋਂ ਟੌਪ ਗਨ ਜਿਹੜੀਆਂ ਹੈਗੀਆਂ, ਡੀਜੀਪੀ ਵਗੈਰਾ ਉਹ ਕਰਕੇ ਉਹ ਨੀਚੇ ਆਈ ਡਾਊਨ the line. ਫਿਰ ਐਸਐਚਓ ਰਾਜਪੁਰਾ ਪੀਐਸਸੀਟੀ ਨੂੰ ਮਾਰਕ ਹੋਈ। ਫਿਰ ਉਹਨਾਂ ਨੇ ਇੱਕ ਸਿੱਟ ਬਣਾ ਕੇ ਭੇਜੀ ਵੀ ਤੁਸੀਂ ਕਰੋ। ਇਹਨਾਂ ਨੇ ਉਹ ਸਿੱਟ ਜੋ ਬਣਾਈ ਹੈ, ਜੋ ਇਨਵੈਸਟੀਗੇਸ਼ਨ ਰਿਪੋਰਟ ਬਣਾਈ ਹੈ, ਬਿਲਕੁਲ ਹੀ ਫਰਜ਼ੀ ਰਿਪੋਰਟ ਬਣਾਈ ਹੈ, ਕਿਉਂਕਿ 30,000 ਕਰੋੜ ਤੋਂ ਉੱਪਰ ਰੁਪਏ ਦੀ ਕੰਪਨੀ ਹੈ, ਮੈਨੇਜ ਕਰ ਲੈਂਦੇ ਸਾਰਾ ਕੁਝ। ਸੱਤ ਅਕਿਊਜ਼ਡ ਇਹਨਾਂ ਵਿੱਚ ਸੀਗੇ। ਆਨੰਦ ਕੁਮਾਰ ਮਿੱਡਾ ਜੋ ਡਾਇਰੈਕਟਰ ਹੈ ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਦੇ, ਫਿਰ ਨਿਰਮਲ ਮਿੰਡਾ, ਪ੍ਰਸ਼ੇਸ਼ ਆਰੀਆ, ਪ੍ਰਵੀਨ ਬਸੀਨ, ਇੱਕ ਸਤਪਾਲ ਬਾਂਸਲ।
ਸੁਰਿੰਦਰ।
और कौन है?
ਸੁਰਿੰਦਰ ਆਰੀਆ।
सुरेंद्र आर्य वगैरह। तो सात के नाम पे एफआईआर दर्ज हुई है। वो दर्ज होने के बाद इन्वेस्टिगेशन क्या करी सिट ने? ਕੋਈ ਅਕਿਊਜ਼ਡ ਕਿਸੇ ਅਕਿਊਜ਼ਡ ਦੇ ਬਿਹਾਫ ਤੇ ਪੇਸ਼ ਨਹੀਂ ਹੋ ਸਕਦਾ ਕਿਤੇ। ਜੇ ਚਾਰ ਅਕਿਊਜ਼ਡ ਹੈ ਤਾਂ ਚਾਰਾਂ ਨੂੰ ਪੇਸ਼ ਹੋਣਾ ਪਊਗਾ। ਇੱਥੇ ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਵੱਲੋਂ ਇੱਕੋ ਹੀ ਬੰਦਾ ਪੇਸ਼ ਹੋਇਆ, ਪ੍ਰਸ਼ੇਸ਼ ਆਰੀਆ। ਬਾਕੀ ਬੰਦੇ ਨੂੰ ਨਾ ਐਮਡੀ ਨੂੰ ਪੇਸ਼ ਹੋਇਆ, ਇਨਵੈਸਟੀਗੇਸ਼ਨ ਜੁਆਇਨ ਹੀ ਨਹੀਂ ਕੀਤੀ। ਸਤਪਾਲ ਬਾਂਸਲ ਨੇ ਇਨਵੈਸਟੀਗੇਸ਼ਨ ਜੁਆਇਨ ਹੀ ਨਹੀਂ ਕੀਤੀ, ਨਾ ਹੀ ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਮੈਨੇਜ ਦਾ ਸਾਰਾ ਕੁਝ। ਤੋ ਉਹ ਕਰਕੇ ਉਹਨਾਂ ਨੇ ਮਿਲ ਮਿਲਾ ਕੇ ਕੈਂਸਲੇਸ਼ਨ ਰਿਪੋਰਟ ਮੈਨੇਜ ਕਰਕੇ ਕੋਰਟ ਨੂੰ ਭੇਜ ਦਿੱਤੀ ਕਿ ਇਹ ਇਹਨਾਂ ਦਾ ਬਣਦਾ ਨਹੀਂ ਹੈ ਪਰਚਾ ਤੇ ਕੈਂਸਲ ਕੀਤੀ ਜਾਂਦੀ। ਸਾਨੂੰ ਉੱਥੋਂ ਕੋਰਟ ਤੋਂ ਨੋਟਿਸ ਆਇਆ, ਅਸੀਂ ਉਹਦੇ ਅਗੇਂਸਟ ਪ੍ਰੋਟੈਸਟ ਪਟੀਸ਼ਨ ਫਾਈਲ ਕੀਤੀ ਸਬ ਡਿਵੀਜ਼ਨਲ ਜੁਡੀਸ਼ੀਅਲ ਮੈਜਿਸਟ੍ਰੇਟ ਰਾਜਪੁਰਾ ਦੇ ਕੋਲ ਕਿ ਇਹ ਰਿਪੋਰਟ ਜਿਹੜੀ ਮੈਨੇਜ ਹੋਈ ਹੈ ਉਹ ਸਾਡੇ ਨਾਲ ਬਹੁਤ ਧੱਕਾ ਹੋਇਆ। ਸਾਡੇ ਛੋਟੇ ਛੋਟੇ ਇਨਵੈਸਟਰਾਂ ਦੇ 12-13 ਕਰੋੜ ਰੁਪਏ ਇਹਨਾਂ ਨੇ ਕਰ ਲਏ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਪੈਸੇ ਦਿਓ ਜਾਂ ਸਾਨੂੰ ਜ਼ਮੀਨ ਟ੍ਰਾਂਸਫਰ ਕਰੋ, ਇਹਨੇ ਕੋਈ ਸਾਡੇ ਨੂੰ ਲੜ ਨਹੀਂ ਫੜਾਇਆ। ਤੇ ਇਹ ਜਿਹੜੀ ਕੈਂਸਲੇਸ਼ਨ ਰਿਪੋਰਟ ਹੈ, ਇਹਨੂੰ ਖਾਰਜ ਕੀਤਾ ਜਾਏ ਔਰ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਐਫਆਈਆਰ ਦੇ ਵਿੱਚ 420, 406 ਔਰ 120 ਬੀ ਇੰਡੀਅਨ ਪੀਨਲ ਕੋਡ ਦੇ ਸੈਕਸ਼ਨ ਲੱਗੇ ਹੋਏ ਆ। ਉਹਦੇ ਵਿੱਚ ਤਾਂ ਅਰੈਸਟ ਬਣਦੀ, ਨਾ ਹੀ ਤਾਂ ਉਹਨੇ ਕੋਈ ਜ਼ਮਾਨਤ ਕਰਾਈ ਹੈ, ਨਾ ਐਂਟੀਸਪੇਟਰੀ ਬੇਲ ਹੋਈ, ਨਾ ਰੈਗੂਲਰ ਬੇਲ ਹੋਈ, ਨਾ ਹੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਜ ਤੱਕ। ਕਿਉਂ? ਔਰ ਇੱਕ ਅਕਿਊਜ਼ਡ ਜੋ ਪ੍ਰਸ਼ੇਸ਼ ਆਰੀਆ ਹੈ, ਉਹ ਪੇਸ਼ ਹੋਇਆ। ਉਹ ਬਾਕੀ ਜਿਹੜੇ ਅਕਿਊਜ਼ਡ ਹੈ, ਐਮਡੀ ਹੈ, ਪ੍ਰਵੀਨ ਭਸੀਨ ਹੈ, पर सबके को रिप्रेजेंट कर रहा है। एक अक्यूज्ड किसी को रिप्रेजेंट नहीं कर सकता एज पर लॉ।
ਔਰ ਜੱਜ ਸਾਹਿਬ ਨੇ ਸਾਡੀ ਇਹ ਦਲੀਲ ਨੂੰ ਮੰਨਦੇ ਹੋਏ ਕਿਹਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਹੈ, ਇਹ ਬੌਚਡ ਅਪ ਇਨਵੈਸਟੀਗੇਸ਼ਨ ਹੈ, ਇਹ ਪ੍ਰੋਪਰ ਨਹੀਂ ਹੋਈ ਹੈ, ਇਹਨਾਂ ਨੇ ਕਾਨੂੰਨ ਦੇ ਜੋ ਮਾਪਦੰਡ ਹੈ ਉਹਨੂੰ ਫੋਲੋ ਨਹੀਂ ਕੀਤਾ। ਇਸ ਕਰਕੇ ਮੈਂ ਇਸ ਰਿਪੋਰਟ ਨੂੰ ਖਾਰਜ ਕਰਕੇ ਵਾਪਸ ਭੇਜਦਾ, ਇਹਨਾਂ ਤੇ ਅਰੈਸਟ ਕਰੋ, ਇਹਨਾਂ ਦੀ ਕਾਰਵਾਈ ਕੀਤੀ ਜਾਵੇ ਔਰ ਜੋ ਰਿਪੋਰਟ ਹੈ ਪੇਸ਼ ਕਰੋ, ਮੀਨਸ ਚਾਲਾਨ ਪੇਸ਼ ਕਰੋ। ਹੁਣ ਉਹ ਆਰਡਰ ਜਿਹੜਾ ਹੈ, 20/9/2025 ਨੂੰ ਜੱਜ ਸਾਹਿਬ ਨੇ ਦੋਨੋਂ ਡਿਸਪੋਜ਼ਲ ਇਕੱਠੀਆਂ ਕਰਤੀਆਂ, ਕੈਂਸਲੇਸ਼ਨ ਰਿਪੋਰਟ ਨੂੰ ਖਾਰਜ ਕਰਤਾ, ਸਾਡੀ ਪ੍ਰੋਟੈਸਟ ਪਟੀਸ਼ਨ ਨੂੰ ਅਲਾਉ ਕਰਤਾ ਤੇ ਉਹਦੇ ਵਿੱਚ ਸਪੈਸ਼ਲ ਰਿਮਾਰਕਸ ਦਿੱਤਾ ਹੈ ਕਨਕਲੂਡਿੰਗ ਪੈਰਾ ਦੇ ਵਿੱਚ ਕਿ ਇਹ investigation has not taken the contemners of law properly, so this is not a proper report. It is being returned to the SHO PS City Rajpura for further investigation and report. तो वो ऑर्डर की कॉपी SHO PS city Rajpura के पास पहुंच चुकी है। तो उन्होंने अभी तक भी कोई किसी को अरेस्ट नहीं किया, कोई कार्रवाई नहीं की। आज 15 दिन हो गए हैं। तो इन लोगों को ये लगता कि ਸਾਨੂੰ ਕੋਈ ਇਨਸਾਫ ਮਿਲਣ ਦੀ ਹਜੇ ਵੀ ਉਮੀਦ ਨਹੀਂ ਹੈ, ਕਿਉਂਕਿ ਬਹੁਤ ਵੱਡੀ ਕੰਪਨੀ ਹੈਗੀ, 30, 40, 50 ਹਜ਼ਾਰ ਕਰੋੜ ਰੁਪਏ ਦੀ ਕੰਪਨੀ ਕੁਝ ਵੀ ਕਰ ਸਕਦੀ ਹੈ।
ਇਸ ਲਈ ਸਾਨੂੰ ਕਾਨਫਰੰਸ ਕਰ
ਤੇ ਦੂਸਰੀ ਗੱਲ ਇਹ ਮੈਂ ਦੱਸਣਾ ਚਾਹੁੰਦਾ, ਦੋ ਤਿੰਨ ਪੁਆਇੰਟ ਹੋਰ ਹੈਗੇ ਜੋ ਲੀਗਲ ਨਹੀਂ ਹੈ। ਦੋ ਕੇਸ ਸਾਡੇ ਕੋਲ ਹੋਰ ਹੈ ਇਹਨਾਂ ਦੇ। ਇਹ ਨਛੱਤਰ ਸਿੰਘ ਜੀ ਹੈ, ਇਹਨਾਂ ਦੇ ਪਾਰਟਨਰ ਪਲੈਟੀਨਮ ਬਿਲਡਸਕੌਨ ਦੇ।
ਜਤਿੰਦਰ।
ਇਹਨਾਂ ਨੂੰ 2 ਕਰੋੜ ਦਾ ਚੈੱਕ ਸਤਪਾਲ ਬੰਸਲ ਨੇ ਦਿੱਤਾ ਸੀ, ਜਿਹਦੇ ਵਿੱਚ ਪ੍ਰਸ਼ੇਸ਼ ਆਰੀਆ, ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਦੇ MD Anand Kumar ਮੰਡਾਰੀ। ਉਹ ਚੰਡੀਗੜ੍ਹ ਕੋਰਟ ਦੇ ਵਿੱਚ ਅਸੀਂ ਉਹ ਕੇਸ ਪਾਇਆ, ਉੱਥੇ ਪੇਸ਼ ਨਹੀਂ ਹੋਏ। ਪਹਿਲਾਂ 2 ਸਾਲ ਲਟਕਾਉਂਦੇ ਰਹੇ, ਫਿਰ ਨਾਨ ਬੇਲੇਬਲ ਵਾਰੰਟ ਹੋਏ, ਫਿਰ ਆ ਕੇ ਉੱਥੇ ਪੇਸ਼ ਹੋ ਗਏ। ਪੇਸ਼ ਹੋ ਕੇ 10-10 ਲੱਖ ਦੀਆਂ ਜ਼ਮਾਨਤਾਂ ਤੇ ਹੈ ਪ੍ਰਸ਼ੇਸ਼ ਆਰੀਆ ਔਰ ਸਤਪਾਲ ਬੰਸਲ, ਔਰ MD ਹਜੇ ਤੱਕ ਉੱਥੇ ਪੇਸ਼ ਨਹੀਂ ਹੋਇਆ। He is avoiding the service of the non bailable warrant even. तो अभी उस स्टेज पे है, वो गए थे एपलेट कोर्ट में, वहाँ भी उनको कोई रिलीफ नहीं मिला, तो वापस आ गया। अब उनकी गवाहियाँ चल रही हैं और they are likely to give 2 crore rupees to these fellows. और दूसरा केस इनका एक दूसरे पार्टनर है जितेंद्र सिंह, उसको सतपाल बंसल ने चेक दिया 2 करोड़ 24 लाख का। वो मोहाली कोर्ट में उसका केस चल रहा है, श्री अभय राजन शुक्ला की कोर्ट में। उन्होंने वारंट इशू किए, नहीं आए। नॉन बेलेबल वारंट इशू किए, जो एड्रेस है प्रॉपर वही नहीं आए। अब उनके लिए प्रोक्लेमेशन प्रोसीडिंग चल रही है भगोड़ा डिक्लेयर करने की, सेक्शन 82, सेक्शन 83 CrPC के अंडर, और they are likely to be declared proclaimed offenders, which means Satpal Bansal number 1, number 2 आनंद कुमार मिंडा जो है मैनेजिंग डायरेक्टर और तीसरा प्रशेष आर्या and fourth one is the company Shri Om ji infrastructure. तो उनको उसकी भी परवाह नहीं है। हमने उसी कोर्ट को लिख के दिया कि ये चंडीगढ़ की कोर्ट में बेल पे हैं, 10-10 लाख की बेल कराई हुई इन्होंने, इनको वहीं अरेस्ट करो। अब नेक्स्ट डेट पे वो पेश होने जा रहे हैं तो वहाँ से रेड होगी और वहीं से उनको अरेस्ट करके लाएंगे।
नेक्स्ट डेट कब है सर?
नेक्स्ट डेट बताओ जी।
3/12।
3/12 लगी हुई है और इनके केस की जो डेट है वो 27/10 है, जो फर्दर प्रोसीडिंग के लिए। और एक
ਇਹਨਾਂ ਵੱਲੋਂ ਸਟੇ ਵੀ ਲਈ ਗਈ ਹੈ ਸਰ?
हाँ, उस पर भी आता हूँ। यहाँ पर इन्होंने जब एफआईआर दर्ज हुई तो श्री ओम जी ने इनके ऊपर एक केस फाइल किया ਕਿ ਜੀ ਇਹ ਪੁਲਿਸ ਦੀ ਹੈਲਪ ਲੈਂਦੇ ਆ, ਪੈਸੇ ਲੈਣ ਦਾ ਮਾਮਲਾ ਇਹਨਾਂ ਨੂੰ, ਕਿਉਂਕਿ ਪੁਲਿਸ ਕੋਲ ਨਾ ਕੰਪਲੇਂਟ ਕਰਨ ਸਾਡੀ ਤੇ ਸਾਨੂੰ ਪਰੇਸ਼ਾਨੀ ਹੁੰਦੀ, ਪੁਲਿਸ ਵਾਲੇ ਸਾਨੂੰ ਪਰੇਸ਼ਾਨ ਕਰਦੇ ਆ। ਉਹ ਕੇਸ ਚੱਲਦਾ ਰਿਹਾ। ਅਸੀਂ ਰਿਪਲਾਈ ਫਾਈਲ ਕੀਤਾ, ਸਭ ਕੁਝ ਕੀਤਾ, ਬਹਿਸ ਵੀ ਹੋ ਗਈ। ਬਹਿਸ ਜਿਹੜੇ ਆਰਡਰ ਸੁਣਾਉਣ ਦੀ ਗੱਲ ਆਈ, ਇਹਨਾਂ ਨੇ ਦੇਖਿਆ ਕਿ ਐਫਆਈਆਰ ਤਾਂ ਦਰਜ ਹੋ ਗਈ, ਉਹ ਤਾਂ ਇਨਫਰਕਚੁਅਸ ਹੋ ਗਿਆ। ਓਮ ਜੀ ਇਨਫਰਾਸਟ੍ਰਕਚਰ ਨੇ ਇਹਨਾਂ ਦੇ ਖਿਲਾਫ ਜੋ ਕੇਸ ਪਾਇਆ ਸੀ, ਉਹ ਵਾਪਸ ਲੈਣਾ ਪਿਆ ਉਹਨਾਂ ਨੂੰ, ਖਤਮ ਹੋ ਗਿਆ। ਅਸੀਂ ਇੱਕ ਕੇਸ ਇਹਨਾਂ ਕੋਲ ਹੋਰ ਪਾਇਆ ਇੱਥੇ, ਉਹ ਚੱਲ ਰਿਹਾ श्री मयंक मरवाहा राजपुरा के जो सिविल जज जूनियर डिवीजन है, उनके पास है।
ਉੱਚਾ ਬੋਲੋ, ਉੱਚਾ।
तो उनके पास है वो। वहाँ पर हमने स्टे की एप्लीकेशन भी लगाई है कि जब तक इस केस का निपटारा नहीं होता, ये पंपोज प्लानर्स, टीडीआई और श्री ओम जी इंफ्रास्ट्रक्चर, कोई भी इनके एजेंट है या असाइनी है, वो जो प्लॉट्स और वगैरह ना बेचें जब तक हमारा से इनका डिस्प्यूट सेटल नहीं हो जाता। उसकी दो सुनवाई हो चुकी हैं, उसमें ये पेश नहीं हुए, तरीके ले रहे हैं और नेक्स्ट डेट जो हमें 29 तारीख लगी हुई है, 29/10 को, उस दिन आर्गूमेंट्स होंगे तो we are likely to get the stay order from the court also.
Sir, क्या लगता है ਕਿ ਇਹਨਾਂ ਨੂੰ ਅੱਗੇ ਸਟੇ ਮਿਲ ਜਾਏਗੀ?
यस, स्टे मिलने की संभावना है क्योंकि जो सारे डॉक्यूमेंट्स हैं, इतने सारे डॉक्यूमेंट हैं, हमारी सपोर्ट में है। जो एफआईआर है, उसकी कैंसिलेशन रिपोर्ट भी ऐसे ही नहीं हुई। हमें बहुत लेबर करनी पड़ी, इतने इतने कागज़ को जज साहब को पढ़ के सुनाने, सेटिस्फाई करना के बाद ही मिली है। मिस्टर मनमोहन भट्टी जो एसडीजेएम है, उन्होंने बिल्कुल इतना टाइम निकाल के उसको सही फैसला किया है।
सर, आगे जो अब टीडीआई कंपनी अपने प्लॉट बेच रहे हैं, उसका क्या होगा?
आज की डेट में इनकी बहुत सारी सोशल मीडिया पे ऐड आ रही है कि ये प्लॉट खरीदो, वो करो, लेकिन जो जनरल पब्लिक है उसको तो पता नहीं है असली कहानी का। वो तो अब जो प्रेस कॉन्फ्रेंस होगी तो उनको पता लगेगी कि इस पे ये डिस्प्यूटेड लैंड है, स्टे भी हो सकती है और भी इनको सारी देनदारी हैं और जिनके ऊपर एफआईआर ही दर्ज है, वो अरेस्ट भी हो सकते हैं।
ठीक है।
ਹਾਂ, ਇਹ ਜਦੋਂ ਇਹ ਤਕਰੀਬਨ 800 ਬੰਦਾ ਸੀਗਾ ਇਹਦੇ ਵਿੱਚ।
ਬੰਦਾ ਸੀਗਾ?
800 ਬੰਦਾ ਬੈਠਿਆ ਸੀ।
808।
808 ਬੰਦੇ ਸੀਗੇ ਟੋਟਲ ਜੀ। 808 ਬੰਦੇ ਦੇ ਵਿੱਚੋਂ 40 ਬੰਦੇ ਸੀ ਜਿਹੜੇ ਕੋਈ ਚੱਕ ਚਕਾਈ ਦੇ ਹੋ ਕੇ ਹਾਈ ਕੋਰਟ 'ਚ ਇਹਨਾਂ ਨੇ ਸਾਨੂੰ ਪਾਤਾ ਸੀਗਾ। ਉਸ ਤੋਂ ਬਾਅਦ ਇੱਕ ਸਾਲ ਕੇਸ ਚੱਲਦਾ ਰਿਹਾ ਸਾਡਾ ਉੱਥੇ।
ਸਾਲ ਤੋਂ ਵੀ ਪਲੱਸ।
ਸਾਲ ਤੋਂ ਹੋ ਗਏ ਸੀ ਵੱਧ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੇਮੈਂਟ ਦੇ ਕੇ ਕੁਝ ਪੈਸੇ ਵਧਾ ਕੇ ਕੁਝ ਪੇਮੈਂਟ, ਮੇਰੇ ਖਿਆਲ 5-5 ਲੱਖ ਰੁਪਏ ਦਿੱਤਾ ਸੀ ਸ਼ਾਇਦ, ਦੇ ਕੇ ਅਸੀਂ ਉਹਨਾਂ ਨੂੰ ਖਾਲੀ ਕਰਾਈ ਲੇਬਰ। ਉਸ ਤੋਂ ਬਾਅਦ ਤਕਰੀਬਨ ਲੋਕਡਾਊਨ ਲੱਗ ਜਾਂਦਾ ਹੈ ਜੀ। ਲੋਕਡਾਊਨ 'ਚ ਕੋਈ ਗੱਲਬਾਤ ਖਾਲੀ ਹੋ ਗਈ ਸੀ, ਲੋਕਡਾਊਨ ਹੋਇਆ ਗੱਲਬਾਤ। ਅਸੀਂ ਇਹਨਾਂ ਨੂੰ ਕਿਹਾ ਵੀ ਚਲੋ ਸਾਡੇ ਤਾਲੁਕਾਤ ਵਧੀਆ ਹੋ ਗਏ ਸੀ ਵੀ ਤੁਸੀਂ ਕਬਜ਼ਾ ਕੇ ਤੁਸੀਂ ਬਹਿ ਜਾਓ ਉੱਥੇ, ਕੋਈ ਗੱਲ ਨਹੀਂ, ਅਸੀਂ ਖਾਲੀ ਕਰਾ ਕੇ ਅਸੀਂ ਦਿੱਤੀ ਆ ਸਾਰੀ। ਜਦ ਕਿ ਉਸ ਟਾਈਮ ਸਾਡਾ ਕਬਜ਼ਾ ਸੀ, ਸਾਨੂੰ ਜੋ ਸਾਡੇ ਇਹਨਾਂ ਦੇ ਐਫੀਡੇਵਿਟ ਬਣੇ ਨੇ ਉਹਦੇ ਵਿੱਚ ਉਹਨਾਂ ਮੁਤਾਬਕ ਕਬਜ਼ਾ ਸਾਨੂੰ ਸਾਡੀ ਕੰਪਨੀ ਨੂੰ ਪਲੈਟੀਨਮ ਸਮਾਰਟ ਬਿਲਡਕੋਨ ਨੂੰ ਦਿੱਤਾ ਗਿਆ।
ਟੋਟਲ ਜ਼ਮੀਨ ਦਾ।
ਟੋਟਲ ਜ਼ਮੀਨ ਦਾ ਲਿਖਿਆ ਹੋਇਆ ਸਾਡੇ ਕੱਲੇ ਕੱਲੇ ਲੇਬਰ ਦਾ ਐਗਰੀਮੈਂਟ ਦਾ ਸਾਡੇ ਕੋਲ ਹੈਗਾ ਵੀ ਸਾਨੂੰ ਉਹਨਾਂ ਨੇ ਕਬਜ਼ਾ ਦਿੱਤਾ। ਬਾਅਦ ਵਿੱਚ ਅਸੀਂ ਭਾਈਬੰਦੀ ਨਾਲ ਚਲੋ ਵੀ ਚਲੋ ਰਿਲੇਸ਼ਨ ਵਧੀਆ ਨੇ, ਕਿਉਂਕਿ ਅਸੀਂ ਇਹਨਾਂ ਦੀ ਜ਼ਮੀਨ ਹੈ ਵੀ ਚਲੋ ਲੋਕਡਾਊਨ ਲੱਗਿਆ, ਤੁਸੀਂ ਕਬਜ਼ਾ ਆਪਣੇ ਜੋ ਹੈਗੇ ਆ ਵੀ ਸਿਕਿਉਰਿਟੀ ਗਾਰਡ ਤੁਸੀਂ ਬਿਠਾ ਦਿਓ, ਜਦ ਕਿ ਸਿਕਿਉਰਿਟੀ ਸਾਡੀ ਪਹਿਲਾਂ ਲੱਗੀ ਸੀ ਸਾਡੇ ਵਿੱਚ। ਉਸ ਤੋਂ ਮਗਰੋਂ ਜਦੋਂ ਲੋਕਡਾਊਨ ਤੋਂ ਬਾਅਦ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਸਟਾਰਟ ਕੀਤੀ, ਇਹ ਕਹਿੰਦੇ ਜੀ ਰੁਕ ਜਾਓ, ਕੁਝ ਨਾਰਮਲ ਹੋ ਜਾਣ ਦੋ ਹਾਲਤ। ਅਸੀਂ ਫਿਰ ਇੱਕ ਦੋ ਵਾਰੀ ਫੋਨ ਕੀਤਾ। ਉਸ ਤੋਂ ਬਾਅਦ ਸਾਨੂੰ ਕਿਸੇ ਨੇ ਆ ਕੇ ਦੱਸਿਆ, ਇੱਥੋਂ ਰਾਜਪੁਰ ਦੇ ਬੰਦੇ ਨੇ ਆ ਕੇ ਦੱਸਿਆ ਸਾਨੂੰ ਬਈ ਇੱਥੇ TDA ਦੇ ਬੈਨਰ ਲੱਗਣੇ ਸ਼ੁਰੂ ਹੋ ਗਏ, ਮਿੱਟੀ ਪੈਣੀ ਸਟਾਰਟ ਹੋ ਗਈ, TDA ਦੇ ਬੈਨਰ ਲੱਗੇ ਜਾ ਕੇ ਜੀ।
ਮਿੱਟੀ ਪੈਣੀ ਸਟਾਰਟ।
ਅਸੀਂ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਜੀ TDA ਦਾ ਕੋਈ ਮਤਲਬ ਨਹੀਂ, ਚਲੋ ਅਸੀਂ ਤੁਹਾਨੂੰ ਹੀ ਦੇਖਣੀ ਆ। ਅੱਛਾ, ਇੱਕ ਦੱਸਣਾ ਇਹ ਵੀ ਜ਼ਰੂਰ ਬਣਦਾ, ਜਿਹੜੀ ਇਹ ਕੰਪਨੀ ਸੀਗੀ ਜਿਹਦੇ ਨਾਂ ਜ਼ਮੀਨ ਸੀ, ਹੈਗੀ ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਪ੍ਰਾਈਵੇਟ ਲਿਮਟਿਡ। ਇਹਦੀ ਇੱਕ ਸਿਸਟਰ ਕੰਸਰਨ ਹੈ ਪੰਪੋਸ ਟਾਊਨ ਪਲੈਨਰਸ ਪ੍ਰਾਈਵੇਟ ਲਿਮਟਿਡ। ਜੋ ਆਥੋਰਾਈਜ਼ ਸਿਗਨੇਟਰੀ ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਦੇ ਵਿੱਚ ਨੇ, ਉਹੀ ਆਥੋਰਾਈਜ਼ ਸਿਗਨੇਟਰੀ ਐਂਡ ਉਹ ਵੀ ਹੈਗੇ ਪੰਪੋਸ ਟਾਊਨ ਪਲੈਨਰ ਦੇ ਵਿੱਚ, ਤੇ ਉਹ ਡਾਇਰੈਕਟਰ ਵੀ ਨੇ ਸੇਮ। ਇਹਨਾਂ ਨੇ ਕੀ ਕਰਿਆ, ਉਹ ਤੋਂ ਦੌਰਾਨ ਸ਼੍ਰੀ ਓਮ ਜੀ ਇਨਫਰਾਸਟ੍ਰਕਚਰ ਤੋਂ ਇਹ 25% ਜ਼ਮੀਨ ਦੀ ਰਜਿਸਟਰੀ ਪੰਪੋਸ ਟਾਊਨ ਪਲੈਨਰ ਦੇ ਨਾਂ ਕਰਾਤੀ। ਅਸੀਂ ਇਹਨਾਂ ਨੂੰ ਫਿਰ ਵੀ ਪੁੱਛਿਆ ਜਾ ਕੇ ਵੀ ਇਹ ਕੀ ਗੱਲ ਹੈ, ਇਹ ਕਹਿੰਦੇ ਜੀ ਕੋਈ ਨਹੀਂ, ਆਪਣੀ ਸਿਸਟਰ ਕੰਸਰਨ ਅਸੀਂ ਕਰਾਤੀ, ਸਾਡਾ ਸੋ ਇਨਕਮ ਟੈਕਸ ਦਾ ਕੋਈ ਚੱਕਰ ਸੀ, ਪ੍ਰੋਬਲਮ ਹੈ, ਗੱਲਬਾਤ ਗੁੰਮਰਾਹ ਕਰੀ ਗਏ ਸਾਨੂੰ।
ਠੀਕ ਗੁੰਮਰਾਹ ਕਰੀ ਗਏ।
ਇਹ ਵੀ ਗੱਲ ਹੋਰ ਦੱਸਣੀ ਯੋਗ ਤੁਹਾਨੂੰ ਬਣਦੀ ਆ, ਜਦੋਂ 98 ਕਰੋੜ ਦਾ ਇਹਨਾਂ ਨਾਲ ਸਾਡਾ ਸੌਦਾ ਹੋਇਆ, ਉਹਦੇ ਵਿੱਚ ਅਸੀਂ ਇਹਨਾਂ ਨੂੰ ਬਣਦੀ ਉਹਨਾਂ ਨੂੰ ਉੱਥੇ ਪੇਮੈਂਟ 1 ਕਰੋੜ 51 ਲੱਖ ਰੁਪਏ ਅਸੀਂ ਦੇ ਕੇ ਵੀ ਆਏ ਇਹਨਾਂ ਨੂੰ ਉੱਥੇ। ਉਸ ਤੋਂ ਮਗਰੋਂ ਵੀ, ਉਸ ਤੋਂ ਬਾਅਦ ਵੀ 5 ਕਰੋੜ ਰੁਪਏ ਫੇਰ ਦਿੱਤਾ ਸੀ ਇਹਨਾਂ ਨੂੰ।
ਅੱਗੇ ਚੱਲ, ਇਸ ਤੇ
ਹੈ ਬਾਈ ਕੈਸ਼ ਜਾਂਦਾ ਰਿਹਾ, ਕਿਉਂਕਿ ਵਿੱਚ ਤਾਲੁਕਾਤ ਵਧੀਆ ਬਣ ਗਏ ਸੀ। ਇਹ ਕਹਿੰਦੇ ਸਾਨੂੰ ਕੈਸ਼ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਇਹਨਾਂ ਦੇ ਉੱਪਰ ਇਨਕਮ ਟੈਕਸ ਦੀ ਰੇਡ ਪੈ ਜਾਂਦੀ ਆ।
ਸਟਾਰਟਿੰਗ 'ਚ ਪੈਂਦੀ ਹੈ।
ਸਟਾਰਟਿੰਗ ਦੇ ਵਿੱਚ।
ਤੁਸੀਂ ਇਹਨਾਂ ਨੂੰ ਕੋਈ ਚੈੱਕ ਵੀ ਦਿੱਤੇ ਸੀ?
ਹਾਂ, ਮੈਂ ਚੈੱਕ ਦਿੱਤੇ ਸੀ, ਅਸੀਂ 5 ਕਰੋੜ ਦੇ ਚੈੱਕ ਦਿੱਤੇ ਸੀ ਇਹਨਾਂ ਨੂੰ।
4.5, ਸਾਢੇ।
ਹਾਂ, ਹਾਂਜੀ ਹਾਂਜੀ।
ਪਾਸ ਹੋ ਗਏ ਸੀ ਉਹ?
ਪਾਸ ਇਹਨਾਂ ਨੇ ਲਾਈ ਨਹੀਂ। ਇਹ ਕਹਿੰਦੇ ਅਸੀਂ ਇਸ ਤਰ੍ਹਾਂ ਵੀ ਤੁਸੀਂ ਸਾਡਾ ਪਹਿਲਾਂ ਜਿਹੜਾ ਕੈਸ਼ ਦਾ ਪੈਸਾ ਉਹ ਪੂਰਾ ਕਰ ਦਿਓ।
ਅਕਾਊਂਟ ਸੀਲ ਹੋ ਗਏ ਸੀ ਰੇਡ ਪੈਣ।
ਨਹੀਂ ਨਹੀਂ, ਉਹ ਕਿਹਾ ਸੀ ਇਹਨਾਂ ਨੇ ਕੈਸ਼ ਦਾ ਪਹਿਲਾਂ ਪੈਸਾ ਪੂਰਾ ਕਰ ਦਿਓ, ਫਿਰ ਅਸੀਂ ਚੈੱਕ ਲਾਵਾਂਗੇ ਤੁਹਾਡੇ।
ਉਹ ਚੈੱਕ ਹਾਲ ਤੱਕ ਕੈਸ਼ ਨਹੀਂ ਹੋਏ?
ਕੈਸ਼ ਨਹੀਂ ਹੋਏ ਉਹ ਚੈੱਕ। ਤੇ ਪਰ ਇਹਨਾਂ ਨੇ ਗੱਲ ਸੁਣੋ, ਇਹ ਪੇਮੈਂਟ ਜੇ ਕੈਸ਼ ਲੈਂਦੇ ਰਹੇ, ਉਹਦੀ ਰਸੀਦ ਰਸੂਦ ਵੀ ਸਾਨੂੰ ਇਹਨਾਂ ਨੂੰ ਕਿ ਵੀ ਵਿੱਚ ਸਾਡੇ ਸਤਪਾਲ ਬਾਂਸਲ ਸੀ, ਜੋ ਕਿ ਸੁਰਿੰਦਰ ਆਰੀਆ ਜੋ ਇਸ ਕੰਪਨੀ ਦੇ ਵਿੱਚ ਡਾਇਰੈਕਟਰ ਹੈ, ਉਹਦਾ ਸਾਲਾ ਲੱਗਦਾ, ਉਹਨੂੰ ਵੀ ਇਹਨਾਂ ਨੇ ਇਸ ਉਰੇ ਹੈੱਡ ਬਣਾਇਆ ਸੀ ਵੀ ਉਹ ਹੋ ਸਕਦਾ ਹੈ ਡਾਇਰੈਕਟਰ ਵੀ ਹੋਵੇ, ਸਾਨੂੰ ਉਹਦਾ ਪੱਕਾ ਪਤਾ ਨਹੀਂ ਹੈਗਾ ਕੰਪਨੀ ਦੇ ਵਿੱਚ। ਤੇ ਉਹ ਇਹਨੂੰ ਦੇਖਭਾਲ ਕਰਦਾ ਸੀਗਾ। ਇੱਕ ਪਰਸੇਸ ਆਰੀਆ, ਸਤਪਾਲ ਬਾਂਸਲ ਤੇ ਪ੍ਰਵੀਨ ਭਸੀਨ, ਇਹ ਤਿੰਨ ਬੰਦੇ ਸੀ ਦੇਖਦੇ ਸੀ ਮੇਨ। ਇਹ ਮੇਨ ਦੇਖਦਾ ਸੀ ਸਤਪਾਲ ਬਾਂਸਲ। ਜਿਹੜਾ ਸਤਪਾਲ ਬਾਂਸਲ ਸੀ, ਉਹੀ ਪੈਸੇ ਦਾ ਲੈਣ ਦੇਣ ਕਰਦਾ ਸੀਗਾ। ਜਿਹੜੀ ਪੇਮੈਂਟ ਜਾਂਦੀ, ਸਤਪਾਲ ਬਾਂਸਲ ਤੇ ਪ੍ਰਸੇਸ ਆਰੀਆ ਲੈ ਕੇ ਜਾਂਦੇ ਸੀ ਸਾਡੇ ਕੋਲ ਪੇਮੈਂਟ ਇੱਥੋਂ।
ਤੁਸੀਂ ਜਿਹੜੀ ਲੇਬਰ ਖਾਲੀ ਕਰਾਈ ਹੈ, ਤੁਸੀਂ ਕਹਿ ਰਹੇ ਹੋ ਕਬਜ਼ਾ ਤੁਹਾਡਾ ਸੀਗਾ ਇੱਕ ਤਰ੍ਹਾਂ ਦਾ।
ਹਾਂਜੀ।
ਟੀਡੀਆਈ ਨੇ ਕਿਸ ਤਰ੍ਹਾਂ ਉਸ ਤਰ੍ਹਾਂ ਆ ਕੇ ਕਵਰ ਕਰ ਲਿਆ ਤੁਸੀਂ?
ਮੈਂ ਦੱਸਦਾ ਵੀ ਜਦੋਂ ਰਿਲੇਸ਼ਨ ਵਧੀਆ ਹੁੰਦੇ ਬ੍ਰਦਰ, ਉਸ ਟਾਈਮ ਇੱਕ ਦੂਜੇ ਨਾਲ ਆਪਾਂ ਇੱਕ ਦੂਜੇ ਨਾਲ ਕਰ ਲੈਂਦੇ ਹਾਂ ਵੀ ਚਲ ਕੋਈ ਗੱਲ ਨਹੀਂ, ਸਾਡਾ ਕਬਜ਼ਾ ਤੋਂ ਤੁਸੀਂ ਇੱਕੋ ਸੇਮ ਹੈ, ਆਪਾਂ ਚੱਲ ਹੀ ਰਹੇ ਹਾਂ। ਇੱਕ ਦੂਜੇ ਦੇ ਨਾਲ ਮਿਲ ਮਿਲਾ ਕੇ ਹੀ ਸਾਰਾ ਡੀਲ ਹੁੰਦੀ ਹੈ, ਕੋਈ ਵੱਡੀ ਡੀਲ ਸੀਗੀ।
ਠੀਕ ਹੈ।
ਤੁਹਾਡੀ ਇਸ ਬਾਰੇ ਟੀਡੀਏ ਨਾਲ ਕੋਈ ਗੱਲ ਹੋਈ?
ਟੀਡੀਆਈ ਨਾਲ ਅਸੀਂ ਇੱਕ ਦੋ ਵਾਰੀ ਗੱਲ, ਮੈਂ ਕਿਹਾ ਰਵਿੰਦਰ ਤਨੇਜਾ ਇਹਨਾਂ ਦਾ ਹੈਗਾ, ਅਸੀਂ ਇੱਕ ਦੋ ਵਾਰੀ ਇਹਨਾਂ ਨਾਲ ਗੱਲ, ਅਸੀਂ ਨਹੀਂ, ਸਾਡੇ ਸਪੋਰਟੀ ਨੇ, ਵਕੀਲ ਸਾਹਿਬ ਨੇ, ਹੋਰ ਕਈਆਂ ਨਾਲ ਗੱਲਬਾਤ ਕੀਤੀ ਆ, ਪਰ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ। ਉਹ ਕਹਿੰਦੇ ਵੀ ਤੁਹਾਡਾ ਝਗੜਾ ਜੋ ਹੈਗਾ ਕੋਈ ਸਾਡਾ ਹੈ ਨਹੀਂ ਸੀ ਵੀ।
ਸਾਡਾ ਹੈ ਨਹੀਂ ਕੁਛ।
ਉਹ ਕਹਿੰਦੇ ਵੀ ਤੁਸੀਂ ਆਪਣੇ ਸ੍ਰੀ ਓਮ ਜੀ ਦੇ ਨਾਲ ਨਿਰਮਲ ਮਿੰਡਾ, ਸੁਰਿੰਦਰ ਆਰੀਆ, ਆਨੰਦ ਮਿੰਡਾ ਤੇ ਪ੍ਰਵੀਨ ਭਸੀਨ, ਪ੍ਰਸੇਸ ਆਰੀਆ, ਇਹਨਾਂ ਨਾਲ ਗੱਲਬਾਤ ਕਰੋ ਤੁਸੀਂ, ਵੀ ਸਾਡੇ ਨਾਲ ਸਾਡਾ ਬਣਦਾ ਵੀ ਨਹੀਂ ਸੀ, ਨੈਚੁਰਲੀ ਗੱਲ ਆ।
ਠੀਕ ਹੈ।
ਅਸੀਂ ਉਹਨਾਂ ਨਾਲ ਗੱਲ ਕਰ ਹੀ ਨਹੀਂ ਸਕਦੇ ਕਿਉਂਕਿ ਸਾਡੀ ਗੱਲ ਸੀ ਕਿ ਸ੍ਰੀ ਓਮ ਜੀ ਇਨਫਰਾਸਟ੍ਰਕਚਰ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਅਸੀਂ ਕੀ ਕੀਤਾ, ਅਸੀਂ ਇਹਨਾਂ ਨੂੰ ਦੋ ਤਿੰਨ ਵਾਰੀ ਰਿਕੁਐਸਟ ਕੀਤੀ ਵੀ ਦੇਖੋ ਸਾਡੇ ਜੋ ਹੈ, ਤੁਸੀਂ ਪੇਮੈਂਟ ਵੀ ਸਾਡੀ ਲੱਗ ਗਈ, ਤਕਰੀਬਨ ਸਾਡਾ 12 ਕਰੋੜ ਰੁਪਈਆ ਖਰਚਾ ਗਿਆ ਤਕਰੀਬਨ। ਅਸੀਂ ਲੇਬਰ ਨੂੰ ਪੇਮੈਂਟ ਦਿੱਤੀ, ਇੱਥੋਂ ਖਾਲੀ ਕਰਾਏ, ਲੇਬਰ ਕੁਆਟਰ ਖਾਲੀ ਕਰਾਏ ਨੇ, ਚਾਰ ਦੀਵਾਰੀਆਂ ਕਰਾਈਆਂ, ਹੋਰ ਖਰਚੇ ਜਿਹੜੇ ਹੋਏ ਨੇ ਸਾਡੇ ਤਕਰੀਬਨ। ਇੱਥੇ ਅਸੀਂ ਆਫਿਸ ਵੀ ਬਣਾ ਕੇ ਰੱਖਿਆ, ਅੰਦਰ ਵੀ ਆਫਿਸ ਸੀ ਸਾਡਾ ਇਹਨਾਂ ਦਾ, ਉਹਦੀ ਸਾਰੀ ਵੀਡੀਓਗ੍ਰਾਫੀ ਹੈ ਸਾਡੇ ਕੋਲ, ਸਾਰਾ ਸੀਗਾ।
ਮਿੱਡੇ ਨਾਲ ਗੱਲ ਹੋਈ?
ਸਾਡੀ ਨਿਰਮਲ ਮਿੰਡੇ ਨਾਲ ਵੀ ਗੱਲਬਾਤ ਹੋਈ ਹੈ, ਸਾਨੂੰ ਉੱਥੇ ਬੁਲਾਇਆ ਵੀ ਗਿਆ ਇੱਕ ਦੋ ਵਾਰੀ ਉਹਨਾਂ ਨੇ।
ਕਿਹਾ ਵੀ ਹਿਸਾਬ ਬਣਾ ਕੇ।
ਉਹਦਾ ਰਿਕਾਰਡ ਮੌਜੂਦ ਹੈ ਮੇਰੇ ਕੋਲ WhatsApp ਤੇ ਸਾਰਾ, ਜਿਹੜੀ ਚੈਟ ਹੈ ਮੇਰੇ ਕੋਲ ਮੌਜੂਦ ਆ, ਉਹ ਜਿਹੜੀ ਆਨੰਦ ਮਿੰਡੇ ਨਾਲ ਮੇਰੀ ਹੋਈ ਹੈ।
ਠੀਕ ਹੈ।
ਤੇ ਸਾਨੂੰ ਉੱਥੇ ਬੁਲਾਇਆ ਗਿਆ ਦੋ ਵਾਰ। ਜਦ ਅਸੀਂ ਉਹਨਾਂ ਨੂੰ ਪੇਮੈਂਟ ਦੱਸੀ, ਨਹੀਂ ਜੀ ਤੁਸੀਂ ਘੱਟ ਲਓ। ਮੈਂ ਕਿਹਾ ਜੀ ਤੁਸੀਂ ਦੇਖੋ, ਸਾਨੂੰ 98 ਕਰੋੜ ਦੀ ਦਿੱਤੀ ਸੀਗੀ, ਤੁਸੀਂ ਇਹਨਾਂ ਨੂੰ ਘੱਟੋ ਘੱਟ 200 ਕਰੋੜ ਰੁਪਈਆ ਚ ਅੱਗੇ ਵੇਚਤੀ ਹੈ।
ਸ਼ਾਰਟ 'ਚ ਬੋਲ ਲਓ। ਲੰਬਾ ਨਾ ਜਾਏ।
ਵੀ ਇਹਨਾਂ ਨੇ ਨਿਰਮਲ ਮਿੱਡੇ ਨੇ ਕਹਿਤਾ ਬਾਅਦ 'ਚ।
ਹਾਂਜੀ।
ਤੁਸੀਂ ਕੀ ਕਾਰਵਾਈ ਕੀਤੀ ਫਿਰ ਉਹਨਾਂ ਤੇ ਉੱਤੇ?
ਅਸੀਂ ਇਹਨਾਂ ਦੇ ਉੱਪਰ ਕੇਸ ਪਾਇਆ ਜੀ। ਫਿਰ ਕੇਸ ਜਾ ਕੇ ਅਸੀਂ ਜਾ ਕੇ ਆਪਣੀ ਪੁਲਿਸ ਸਟੇਸ਼ਨ ਐਸਐਸਪੀ ਪਟਿਆਲਾ ਨੂੰ ਮਿਲੇ ਜਾ ਕੇ। ਐਸਐਸਪੀ ਪਟਿਆਲਾ ਨੇ ਜਾ ਕੇ ਤੇ ਇਹ ਸਾਨੂੰ ਕਿਹਾ ਵੀ ਭਰੋਸਾ ਦਿੱਤਾ ਵੀ ਅਸੀਂ ਵੀ ਤੁਹਾਨੂੰ ਐਫਆਈਆਰ ਕਰਾਂਗੇ। ਫਿਰ ਐਫਆਈਆਰ ਦਰਜ ਵੀ ਹੋਈ ਇਹਨਾਂ ਦੇ ਉੱਪਰ। ਮੈਂ ਕਿਹਾ ਲਾਸਟ ਈਅਰ, ਪਿਛਲੇ ਸਾਲ ਐਫਆਈਆਰ ਦਰਜ ਹੋਈ ਇਹਨਾਂ ਦੇ ਉੱਪਰ।
ਪਿਛਲੇ ਤੁਸੀਂ ਪ੍ਰੈਸ ਕਾਨਫਰੰਸ ਵੀ
ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਇੱਕ ਵਾਰੀ ਪਹਿਲਾਂ ਕਰਾਈ ਸੀ।
ਹਾਂ, ਤੇ ਉਦੋਂ ਪਰ ਕੋਈ ਬੰਦਾ ਵੀ ਅਰੈਸਟ ਨਹੀਂ ਹੋਇਆ। ਪੁਲਿਸ ਨੇ ਇਨਵੈਸਟੀਗੇਸ਼ਨ ਦੇ ਬੰਦੇ ਬੁਲਾਏ, ਇਹਨਾਂ ਇੱਕੋ ਬੰਦਾ ਹੁੰਦਾ ਸੀਗਾ, ਸਤਪਾਲ ਬਾਂਸਲ ਤੇ ਪ੍ਰਵੀਨ ਆਪਣਾ ਪਰਸੇਸ ਆਰੀਆ।
ਠੀਕ ਹੈ।
ਹੋਰ ਕੋਈ ਬੰਦਾ ਹਾਜ਼ਰ ਨਹੀਂ ਹੁੰਦਾ ਸੀਗਾ। ਜਦੋਂ ਕੋਈ ਮੇਨ ਦੋਸ਼ੀ ਨੇ ਆਪਣਾ ਸੁਰਿੰਦਰ ਆਰੀਆ, ਨਿਰਮਲ ਮਿੰਡਾ, ਆਨੰਦ ਮਿੰਡਾ, ਇਹ ਮੇਨ ਦੋਸ਼ੀ ਨੇ।
ਠੀਕ ਹੈ।
ਪਰ ਇਹਨਾਂ ਦੇ ਵਿੱਚ ਕੋਈ ਹਾਜ਼ਰ ਨਹੀਂ ਹੋਇਆ ਉੱਥੇ। ਤੇ ਇਹ ਉੱਥੇ ਜਾ ਕੇ ਇਹਨਾਂ ਨੇ ਜੀ ਮਿਲ ਮਿਲਾ ਕੇ ਕੀ ਕੀਤਾ, ਕੈਂਸਲੇਸ਼ਨ ਵਾਸਤੇ ਉਰੇ ਰਾਜਪੁਰੇ ਕੋਰਟ ਨੂੰ ਆਰਡਰ ਕਰਾਤੇ ਵੀ ਇਹਨਾਂ ਦਾ ਪਰਚਾ ਸਹੀ ਨਹੀਂ ਹੈ, ਕੈਂਸਲੇਸ਼ਨ ਸਿੱਟ ਬਿਠਾ ਕੇ।
ਠੀਕ ਹੈ ਜੀ।
ਪਰ ਸਾਨੂੰ ਬਹੁਤ ਹੁਣ ਇਨਸਾਫ ਮਿਲਿਆ। ਹੁਣ ਆ 20 ਤਰੀਕ ਨੂੰ ਲਾਸਟ ਤੇ 20/9/2025 ਨੂੰ ਸਾਨੂੰ ਕੋਰਟ ਨੇ ਆਰਡਰ ਕਰਤੇ ਇੱਥੋਂ ਮਾਨਯੋਗ ਜੱਜ ਸਾਹਿਬ ਨੇ, ਇੱਥੋਂ ਰਾਜਪੁਰਾ ਅਦਾਲਤ ਨੇ ਕੈਂਸਲੇਸ਼ਨ ਕਰਤੀ ਬਈ ਤੁਸੀਂ ਇਹ ਜਿਹੜੀ ਦੁਬਾਰਾ ਇਹਨਾਂ ਨੂੰ ਅਰੈਸਟ ਕਰਿਆ ਜਾਵੇ। ਇਹ ਜਿਹੜੀ ਅੱਗੇ ਦਫਾ 420, 416 ਤੇ 120 ਬੀ ਦਾ ਜਿਹੜਾ ਪਰਚਾ ਹੋਇਆ ਸੀ, ਉਹਦੇ ਅਗੇਂਸਟ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਆਪਣਾ ਅਰੈਸਟ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਦਾ ਸਾਡਾ ਫੈਸਲਾ ਕਰਾਇਆ ਜਾਵੇ, ਜੋ ਵੀ ਗੱਲ ਸਾਡੀ ਬਣਦੀ ਹੈ।
ਇਹਨਾਂ ਜਾਂਚ ਦੁਬਾਰਾ ਕਰਾਉਣ ਦੇ ਹੁਕਮ।
ਜਾਂਚ ਦੁਬਾਰਾ ਕਰਾਉਣ ਦੇ ਹੁਕਮ ਦੇਤੇ, ਹੁਣ ਜਾਂਚ ਹੋਊਗੀ। ਹੁਣ ਮਾਨਯੋਗ ਅਸੀਂ ਐਸਐਸਪੀ ਸਾਹਿਬ ਨੂੰ ਤੇ ਆਪਣੇ ਰਾਜਪੁਰਾ ਐਸਐਚਓ ਜਿਹੜੇ ਹੈਗੇ ਨੇ, ਉਹਨੂੰ ਅਸੀਂ, ਸਾਡੀ ਤਾਂ ਆਹੀ ਬੇਨਤੀ ਹੈ ਵੀ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਾਨੂੰ ਬਣਦੀ ਕਰ ਸਾਡੇ ਜਿਹੜੇ ਪੇਮੈਂਟ ਸਾਡੀ ਦਵਾਈ ਜਾਵੇ ਸਾਡਾ ਤੇ ਇਨਸਾਫ ਮਿਲੇ, ਜਾਂ ਨਾਲੇ ਤੇ ਕੰਮ ਬੰਦ ਕੀਤਾ, ਉਦੋਂ ਤੱਕ ਇਹ ਕੰਮ ਬੰਦ ਕੀਤਾ ਜਾਵੇ।
ਨਹੀਂ, ਕੋਈ ਸਟੇ ਬਾਰੇ ਵੀ ਤੁਸੀਂ ਛਪਾਈ ਹੋਈ?
ਹਾਂ, ਅਸੀਂ ਸਟੇ ਵਾਸਤੇ ਉਰੇ ਪਾਇਆ ਹੈ ਜੀ, ਅਪਲਾਈ ਕੀਤਾ ਹੋਇਆ। ਸਾਨੂੰ ਛੇਤੀ ਹੀ ਸਟੇ ਮਿਲਣ ਦੀ ਤਿਆਰੀ ਹੈ, ਮਿਲ ਜਾਊਗੀ ਜੀ।
ਸਟੇ ਵੀ ਮਿਲੇਗੀ।
ਸਾਨੂੰ ਬਹੁਤ ਆਪਣੀ ਨਿਆਂਪਾਲਕ ਜਿਹੜੀ ਹੈਗੀ ਆਪਣੀ ਨਿਆਂ ਉਹਦੇ
ਇਸ ਦੌਰਾਨ ਜਿਹੜੇ ਟੀਡੀਆਈ ਦੇ ਵਿੱਚ ਪਲਾਟ ਲੈ ਰਹੇ ਹੈ ਜਾਂ ਲੈ ਚੁੱਕੇ?
ਅਸੀਂ ਰਾਜਪੁਰੇ ਦੇ ਵਾਸੀਆਂ ਨੂੰ ਇੱਕ ਹੋਰ ਅਪੀਲ ਕਰਦੇ ਹਾਂ ਵੀ ਜਿਹੜੇ ਇੱਥੇ ਸਾਰੇ ਬੰਦਿਆਂ ਦੀ ਮਿਹਨਤ ਦਾ ਪੈਸਾ ਹੁੰਦਾ ਬਈ, ਜਿਹੜੇ ਇੱਥੇ ਇਹਨਾਂ ਨੇ ਮਹਿੰਗੇ ਪਲਾਟ ਇਹਨਾਂ ਨੇ ਕਰਤੇ, ਮੈਨੂੰ ਪਤਾ ਲੱਗਿਆ ਵੀ 60-60 ਹਜ਼ਾਰ ਰੁਪਏ ਤੱਕ, 75,000 ਰੁਪਏ ਰੇਟ ਹੈ, ਵੀ ਨਾ ਇੱਥੇ ਇਨਵੈਸਟ ਕਰੋ, ਕਿਉਂਕਿ ਜਦੋਂ ਸਟੇ ਲੱਗ ਜਾਣੀ ਉਹਨਾਂ ਦਾ ਪੈਸਾ ਜ਼ੀਰੋ ਹੋ ਜਾਣਾ, ਇਹ ਜ਼ਮੀਨ ਫਿਰ ਸਾਡੇ ਕੋਲ ਆਉਣੀ ਆ।
75,000 ਰੁਪਏ ਰੇਟ।
ਅਸੀਂ ਮੰਗਦੇ ਸਾਡੀ ਜ਼ਮੀਨ ਸਾਡੀ ਵਾਪਸ ਦਿੱਤੀ ਜਾਵੇ, ਕਿਉਂਕਿ 2017 ਦਾ ਪੈਸਾ ਲੱਗਿਆ ਹੋਇਆ ਵੀਰ ਜੀ। ਅੱਜ ਤੁਸੀਂ ਵੈਸੇ ਵੀ ਜੇ ਮਾਰਕੀਟ 'ਚ ਤੁਸੀਂ ਕਰਦੇ 5-6 ਗੁਣਾ, 5-6 ਗੁਣਾ ਹੋ ਜਾਂਦਾ ਪੈਸਾ।
ਉਹ ਐਗਰੀਮੈਂਟ ਤੁਹਾਡੇ ਕੋਲ ਹੈਗੇ ਸਾਰੇ?
ਹੈ, ਸਾਰਾ ਹੈਗਾ, ਲੇਬਰ ਦੇ ਸਾਰੇ ਐਗਰੀਮੈਂਟ, ਸਾਰੇ ਐਗਰੀਮੈਂਟ ਸਾਡੇ ਕੋਲ, ਸਬੂਤ ਹੈਗੇ ਨੇ ਸਾਡੇ ਕੋਲ। ਕੋਈ ਦੇਖੋ, ਜੇ ਪਰਚਾ ਹੋਇਆ ਵੀਰ ਜੀ, ਕੋਈ ਸਬੂਤਾਂ ਦੇ ਆਧਾਰ ਤੇ ਹੋਇਆ ਐ ਤਾਂ ਕੋਈ।
ਤੁਹਾਡੀ ਅਪੀਲ ਕੀ ਹੈ ਤੁਹਾਡੀ?
ਸਾਡੀ ਇਹ ਇੱਕ ਤਾਂ ਅਪੀਲ ਹੈ ਬਾਈ, ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਸਾਨੂੰ ਇਨਸਾਫ ਦਵਾਇਆ ਜਾਏ ਬਸ।
ਨਿਰਮਲ ਮਿੰਡਾ, ਆਨੰਦ ਕੁਮਾਰ ਮਿੰਡਾ, ਸੁਰਿੰਦਰ ਆਰੀਆ, ਪਰਸ਼ੇਸ਼ ਆਰੀਆ, ਸਤਪਾਲ ਬਾਂਸਲ, ਪ੍ਰਵੀਨ ਭਸੀਨ, ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਸਾਡੀ ਤਾਂ ਆਹੀ ਇਹਨਾਂ ਨੂੰ ਤੁਹਾਨੂੰ ਰਸਤਾ ਇਨਸਾਫ ਸਾਨੂੰ ਬਣਦਾ ਇਨਸਾਫ ਮਿਲੇ।
ਇਨਸਾਫ ਬਸ। ਬਸ ਬੰਦ ਕਰ ਦਿਓ ਬਹੁਤ।